ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ। ਸੋਨੂ ਭਾਜੀ ਕੋਲ ਆਪਾਂ ਆਏ ਹਾਂ। ਅੱਜ ਵੈਰਾਈਟੀ ਤੁਹਾਨੂੰ ਸਾਰੀ ਵਿਖਾਉਣੀ ਆ। ਕੋਈ ਗੱਭਣ ਤਿਆਰ ਤੁਹਾਨੂੰ ਦਿਖਾਉਣੀ ਆ, ਕੋਈ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ ਤੇ ਕੋਈ ਬੱਚੇ ਵਾਲੀਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਸਾਡੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਆਪਣੀ ਚੁਆਈ ਕਰਕੇ ਤਸੱਲੀ ਕਰਕੇ ਖੜਿਆ ਕਰੋ। ਜਿਹੜੇ ਵੀ ਵੀਰ ਨੇ ਪੈਸੇ ਖਰਚਣੇ ਆ, ਆਪਣੇ ਪਸ਼ੂ ਵੇਖ ਚਾਖ ਕੇ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਿਆ ਕਰੋ ਆਪਣੀ ਗਰੰਟੀ ਤੇ ਤੇ ਆਪਣੀ ਸਮਝ ਦੇ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੇ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਇੱਕ।
9816965751।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ।
ਬਾਕੀ ਵੀਰ ਜੀ ਬੇਨਤੀ ਇਦਾਂ ਵਾ, ਜਿਹੜੇ ਮੇਰੇ ਵੀਰ ਨੇ ਡੰਗਰ ਲੈਣਾ ਦਾ ਸਾਈ ਪਾਇਆ ਕਰੇ ਪੱਕੀ।
ਹਾਂਜੀ।
ਆਹ ਕੱਲ ਮੱਝਾਂ ਮੈਂ ਵੀਡੀਓ ਪਰਸੋਂ ਪਾਈ ਨਾ ਕੱਲ, ਇਹਨਾਂ ਦੀ ਇੱਕ ਇਹਦੀ ਆ ਗੱਭਣ ਦੀ, ਦੋਵਾਂ ਦੀ ਸਾਈ 1000 ਰੁਪਇਆ ਪਾ ਕੇ ਦੋਵਾਂ ਦੀ ਮੁਕਤਸਰੋਂ ਪਾਈ ਗਏ ਨੇ ਸਾਈ।
ਅੱਛਾ। ਹਾਂਜੀ। ਹਾਂਜੀ। ਅੱਛਾ।
1000 ਰੁਪਇਆ ਸਾਈ ਪਾ ਕੇ ਤੇ ਮੁੜ ਕੇ ਨਾ ਫੋਨ ਚੁੱਕਿਆ, ਮੁੜ ਕੇ ਮੈਂ 3 ਵਜੇ ਫੇਰ ਲਾਇਆ, ਮੈਂ ਭਾਈ ਖੜਦੀਆਂ ਨਹੀਂ ਆ।
ਹਾਂਜੀ।
ਭਾਈ 7 ਵਜੇ ਤੁਹਾਨੂੰ 10,000 20 ਹੋਰ ਪਾ ਦੇਣੇ, ਸਵੇਰੇ ਖੜਾਂਗੇ।
ਅੱਛਾ।
ਤੇ ਮੁੜ ਕੇ ਕਰੀਏ ਫੋਨ ਨਹੀਂ ਚੁੱਕਿਆ। ਹੁਣ ਮੰਨ ਲਓ ਕੱਲ ਇਹਦੇ ਫੋਨ ਬੜੇ ਆਏ, ਤੋਕੜ ਗੱਭਣ ਦੇ ਬੜੇ ਆਏ। ਤੇ ਮੰਨ ਲਓ ਫਿਰ ਜੇ ਸਾਈ ਆਪਾਂ ਹੋਰ ਕਿਸੇ ਕੋਲ ਪਵਾ ਲਈਏ ਤੇ ਮੁੜ ਕੇ ਤੁਹਾਨੂੰ ਫੋਨ ਕਰਦਾ, ਭਾਈ ਉਹਨਾਂ ਇਦਾਂ ਕੀਤਾ, ਸਾਈ ਹੋਰ ਕਿਸੇ ਕੋਲ ਪਵਾ ਕੇ ਸਾਨੂੰ ਮੱਝਾਂ ਨਹੀਂ ਮੁੜੀਆਂ।
ਠੀਕ ਆ। ਹਾਂਜੀ ਹਾਂਜੀ।
ਮੁੜ ਕੇ ਤੁਹਾਨੂੰ ਨਾ ਫੋਨ ਕਰਨ, ਫਿਰ ਸਿੱਧੀ ਸਾਡੇ ਨਾਲ ਗੱਲ ਕਰਨਾ।
ਅੱਛਾ।
ਫਿਰ ਸਾਡੇ ਨਾਲ ਗੱਲ ਸਿੱਧੀ ਕਰ, ਫਿਰ ਅਸੀਂ ਜਵਾਬ ਆਪੇ ਦੇਵਾਂਗੇ ਕੀ ਦੇਣਾ ਗਾੜੀਆਂ।
ਅੱਛਾ।
ਠੀਕ ਹੈ ਗੱਲ, ਫਿਰ ਤੁਹਾਨੂੰ ਫੋਨ ਚੁੱਕ ਲਾਉਂਦੇ ਮੁੜ ਕੇ ਲੋਕੀ, ਵੀਰ ਜੀ ਆ ਵੇਖ ਲਓ ਇਹਨਾਂ ਸੋਨੂੰ ਭਾਈ ਨੇ ਇਦਾਂ ਕੀਤਾ, ਉਦਾਂ ਕੀਤਾ, ਜਾਂ ਹੋਰ ਵੀ ਕਿਸੇ ਨੇ ਇਦਾਂ ਕੀਤਾ।
ਹਾਂਜੀ ਹਾਂਜੀ।
ਉਹਦਾ ਫਿਰ ਸਾਡੇ ਕੋਲ ਜਵਾਬ ਲਿਆ ਕਰਨਾ, ਆਪ ਕੀ ਕੀਤਾ ਤੇ ਸਾਡੇ ਅਸੀਂ ਕੀ ਗਾੜੀਆਂ ਕਰਨਾ ਹੁਣ।
ਬਾਕੀ ਪਤਾ ਕੀ ਆ, ਉਹ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਹੁਣ ਮੰਨ ਲਓ ਕਈ ਕਈ ਵਾਰੀ ਨਹੀਂ ਕੋਈ ਖੜਦੇ, ਕਈਆਂ ਨੇ ਖੜਨੀਆਂ ਹੁੰਦੀਆਂ, ਜੇ ਤੁਸੀਂ ਉਹਨਾਂ ਦੀਆਂ ਵੇਚ ਦਿਓ।
ਹਾਂ ਹਾਂ, 1000 ਰੁਪਏ ਦੀ ਭਾਜੀ ਕੱਲ੍ਹ ਦੀਆਂ ਮੱਝਾਂ ਦੋ ਵਧੀਆ, 1000 ਰੁਪਏ ਸਾਈ ਪਾ ਕੇ ਨਾ ਆਂਦਾ ਮੈਂ ਭਾਈ ਕਰਦਾ ਕੰਮ ਵਾਰੀ ਕੋਈ ਕੱਲ ਠੇਕੇ ਠੁਕੇ ਮਾਰਦਾ, ਤੇ ਮੁੜ ਕੇ ਸਾਨੂੰ ਫੋਨ ਹੀ ਨਹੀਂ ਕੀਤਾ ਜੀ 1000 ਰੁਪਇਆ ਪਾ ਕੇ।
ਹਾਂਜੀ ਹਾਂਜੀ। ਹੁਣ ਜੇ ਮੰਨ ਲਓ ਉਹਨਾਂ ਖੜਨੀਆਂ ਹੁੰਦੀਆਂ, ਤੁਸੀਂ ਵੇਚ ਦਿੰਦੇ, ਫਿਰ ਉਹਨਾਂ ਦਾ ਸਾਨੂੰ ਫੋਨ ਆ ਜਾਣਾ ਸੀ ਵੀ ਉਹਨਾਂ ਮੱਝਾਂ ਵੇਚਤੀਆਂ।
ਫਿਰ ਤੁਹਾਨੂੰ ਇਹਦਾ ਅਸੀਂ ਜਵਾਬ ਤੁਹਾਡਾ ਕੋਈ ਮਤਲਬ ਤੁਸੀਂ ਵੀਡੀਓ ਪਾਉਂਦੇ ਹਰ ਇੱਕ ਦੀ, ਅਸੀਂ ਡੰਗਰ ਵੇਚ ਦਿੰਦੇ ਆ ਸਾਈ ਤੋਂ ਬਿਨਾਂ, ਇਹਦਾ ਅਸੀਂ ਆਪੇ ਜਵਾਬ ਆਪਾਂ ਦੇਵਾਂਗੇ, ਤੁਹਾਡਾ ਕੋਈ ਜਵਾਬ ਨਹੀਂ ਦੇਣ ਦਾ ਫਰਜ਼।
ਹਾਂਜੀ। ਠੀਕ ਆ।
ਇਹਦਾ ਆਪੇ ਅਸੀਂ ਦੇਵਾਂਗੇ, ਤੇ ਫਿਰ ਖੜਨੀਆਂ ਨੇ 1000 ਰੁਪਏ ਕੱਲ੍ਹ ਦੀ ਬੱਧੀ, ਮੰਨ ਲਓ ਤੁਹਾਨੂੰ ਵੀ ਖਰਚਾ ਦਿੱਤਾ ਕੱਲ੍ਹ ਦੀਆਂ ਨੂੰ ਜੱਬ ਨੂੰ ਫੜਿਆ ਆਪਾਂ ਹਿਸਾਬ ਨਾਲ। ਤੇ ਮੰਨ ਲਓ ਆਹ ਮੱਝਾਂ ਦੀ ਸਾਈ ਦਿੱਤੀ ਆਪਾਂ, ਇਹ ਵੀ ਆਪਾਂ ਲਿਆਉਣੀਆਂ ਸੀ ਵੇਚ ਕੇ ਮੰਨ ਲਓ।
ਚਲੋ। ਹਾਂਜੀ ਹਾਂਜੀ।
ਫਿਰ ਅਸੀਂ ਆਪੇ ਇਹਦਾ ਹੁਣ ਜਵਾਬ ਦੇਵਾਂਗੇ, ਸਾਈ ਜਿਹੜਾ ਪਾਊਗਾ ਉਹਦੀ 5000 ਸਾਈ ਪਾਊਗਾ, ਉਹਦੇ ਡੰਗਰ ਪੱਕੇ, ਉਹ ਵੀ ਇੱਕ ਅਗਲੇ ਦਿਨ ਤੱਕ ਵੇਟ ਕਰਿਆ ਕਰਾਂਗੇ। ਦੱਸਾਂ ਕਿਉਂ, ਕਿਸੇ ਨੇ ਦੂਰੋਂ ਨੇੜੇ ਆਉਣਾ ਤਾਂ ਵਾ, ਆਪਾਂ ਨੂੰ ਅੱਜ ਵੀਡੀਓ ਪਾਈ ਤਾਂ ਆਪਾਂ ਆਖੀ ਉਸੇ ਵੇਲੇ ਆਣ ਕੇ ਲੈ ਜਾ, ਅਗਲੇ ਦਿਨ ਤੱਕ ਸ਼ਾਮਾਂ ਤੱਕ ਵੇਟ ਕਰਾਂਗੇ ਉਹਦੀ।
ਉਹ ਪਤਾ ਕੀ, ਹਾਂਜੀ ਹਾਂਜੀ। ਠੀਕ ਹੈ। ਚਲੋ ਟਾਈਮ ਦੱਸ ਦੇ ਵੀ ਹਾਂ ਇਦੋਂ ਤੱਕ ਮੈਂ ਆ ਜਾਊਂਗਾ ਜਿਹੜਾ ਵੀ।
ਇਹ ਗੱਲ ਹਾਂ ਟਾਈਮ ਭਾਜੀ ਬਸ ਅਗਲੇ ਦਾ ਫੋਨ ਚੁੱਕੇ ਭਾਜੀ, ਇਹ ਕਿਹੜਾ ਫੋਨ ਨਹੀਂ ਚੁੱਕਣਾ।
ਹੂੰ। ਹਾਂ, ਸਾਰਾ ਕੁਝ ਦੱਸ ਦੇ ਫੋਨ ਫਾਨ ਚੁੱਕ ਕੇ।
ਬਾਕੀ ਇਹ ਤੁਹਾਨੂੰ ਨਾ ਕੋਈ ਫੋਨ ਕਰੇ ਕੱਲ ਨੂੰ ਅਸੀਂ ਸਾਈ ਨਾਲ ਵਾਪਸ ਕਰੀਏ, ਉਹ ਜੇ ਇਹਦਾ ਫਿਰ ਆਪੇ ਅਸੀਂ ਜਵਾਬ ਆਪਣਾ ਆਪੇ ਦੇਵਾਂਗੇ ਅਸੀਂ ਇਹਦਾ।
ਚਲੋ ਤੇ ਇਹ ਤੋਂ ਸ਼ੁਰੂ ਕਰੀਏ ਫਿਰ।
ਹਾਂ ਇਹ ਕੱਟੀ ਜੀ, ਇਹਨੂੰ ਕੋਈ 20 ਕੁ ਦਿਨ ਹੋ ਗਏ ਸੂਈ ਨੂੰ। ਆਹ ਕੱਟੀ ਜੀ, 20 ਲਾ ਲੇ ਕੋਈ 25 ਤੇ ਲਾ ਲੇ, ਮਹੀਨਾ ਲਾ ਲੇ।
ਮਹੀਨੇ ਦੇ ਲਾਗੇ ਮੰਨ ਕੇ ਚੱਲੋ ਵੀ ਜਿਹੜਾ ਬੱਚਾ ਹੈਗਾ, ਕੱਟੀ ਆ ਮਗਰ।
ਹਾਂ ਹਾਂ, ਦੁੱਧ ਭਾਈ ਇਹਦੇ ਕੋਲ 10 ਕਿਲੋ ਹੋਊਗਾ, ਪਰ ਆਪਾਂ ਇਹਦਾ 8 ਕਿਲੋ ਦੀ ਗਰੰਟੀ ਦੇਵਾਂਗੇ, 8.5 ਕਿਲੋ ਲੀਟਰ ਮਾਰ ਕੇ।
ਤੇ ਦੁੱਧ ਕਿੰਨਾ ਇਹਦੇ ਕੋਲ? ਪੱਕਾ ਦੁੱਧ ਜਿਹੜਾ ਹੈਗਾ ਵਾ।
ਕੰਡੇ ਵਾਲਾ ਬਾਈ ਦੁੱਧ ਤੋਲ ਕੇ 9 ਤੋਂ ਬਾਹਰ ਕੰਡੇ ਵਾਲਾ ਦੁੱਧ ਆ, ਝਿੱਗ ਝੁੱਗ ਵਾਲਾ ਨਹੀਂ, ਕੰਡੇ ਵਾਲਾ, ਗੱਲਾਂ ਵਾਲਾ ਨਹੀਂ, ਲੀਟਰ ਵਾਲਾ।
ਠੀਕ ਹੈ। ਠੀਕ ਹੈ।
ਹਾਂ
ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਉਸ ਤਰ੍ਹਾਂ ਇਹਦਾ,
ਪਹਿਲਾ ਸੂਆ ਜੀ ਭਾਜੀ।
ਤੇ ਸਾਂਭੀ ਸੁੰਭੀ ਵੀ ਚੰਗੀ ਆ। ਚਲੋ ਫੱਬਦੀ ਆ ਝੋਟੀ।
ਹਾਂ, ਥਣ ਚੱਡਾ ਚੰਗਾ ਸਾਫ।
ਚਲੋ
ਇੱਕ ਸਿੰਗ ਵੀ ਆਊਗਾ ਇਹ ਹਿਲਦੇ ਜੀ। ਹਾਂ, ਸਿੰਗ ਵੀ ਹਿਲਦੇ ਜੀ।
ਠੀਕ ਹੈ। ਸਿੰਗ ਇਹਦੇ ਹਿੱਲਦੇ ਆ ਤਰ੍ਹਾਂ, ਥੋੜੇ ਥੋੜੇ ਹਿੱਲਦੇ ਆ।
ਹਾਂ ਹਾਂਜੀ
ਇੱਕ ਮਿੰਟ ਰੁਕ ਕੇ ਤੁਹਾਨੂੰ ਦਿਖਾ ਦਈਏ ਤੇ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਚਲੋ ਲੈ ਜਾਓ ਫਿਰ। ਮਗਰ ਇਹਦੇ ਕੱਟੀ ਆ। ਤੇ ਦੁੱਧ ਕਿੰਨਾ ਵੀਰ ਜੀ ਪੱਕਾ ਤਿਆਰ ਦੱਸਿਆ ਜੀ?
ਭਾਈ, 9 ਕਿਲੋ ਦੁੱਧ ਸਾਡੇ ਘਰ ਕੋਈ ਲੀਟਰ ਮਾਰ ਕੇ ਖੜੇ, ਭਾਵੇਂ ਦੋ ਡੰਗ ਚੋ ਖੜੇ, ਭਾਵੇਂ ਤਿੰਨ ਡੰਗ ਚੋ।
ਅੱਛਾ,
ਪਤਾ ਕੀ, ਅਗਲੇ ਘਰ ਜਾ ਕੇ ਮੁੜ ਕੇ ਦਿਹਾੜੀ ਜੀ ਨਾ ਲਾਵੇ, ਕਿਸੇ ਦੇ ਕੋਲ ਵੰਡ ਨਾ ਪਾਵੇ, ਫਿਰ ਡੰਗਰ ਘਰ ਦਾ ਡੰਗਰ ਨੂੰ ਵੰਡ ਇੱਕ ਦਿਹਾੜੀ ਨਾ ਪਾਈਏ, ਡੰਗਰ ਉਸੇ ਟੁੱਟ ਜਾਂਦੇ ਜੀ।
ਤੇ ਮੁੱਲ? ਬਾਕੀ ਇਸ ਤਰ੍ਹਾਂ ਇਹ ਆ ਵੀ ਚਲੋ ਝੋਟੀ ਫੱਬਦੀ ਆ, ਕੱਦ ਕਾਠ ਚੰਗਾ ਵਾ ਇਹਦਾ।
ਹਾਂ,
ਤੇ ਮੁੱਲ ਫਿਰ ਇਹਦਾ
ਮੁੱਲ ਦੇ ਦਈਏ 60 ਦੀ ਭਾਈ,
ਵਿੱਚੋਂ ਕੋਈ ਛੋਟ ਛਾੜ ਕਰ ਦਈਏ ਥੋੜੀ ਬਹੁਤੀ।
2000 ਭਾਈ ਛੱਡ ਦਾਂਗੇ ਇਹ ਚੋਂ, 60,000 ਚੋਂ।
ਅੱਛਾ, 58,000, 58 ਦੀ ਦੇ ਦੋਗੇ?
ਹਾਂ, ਬਾਕੀ ਤੁਸੀਂ ਮਾਨਤਾਨ ਕਰਾਉਣਾ ਕਰਾ ਦਿਓ।
57 ਦੀ ਦੇ ਦਿਓ ਫਿਰ।
56,000 ਦੀ ਭਾਈ ਹਾਂ ਨਹੀਂ ਹੋਣੀ, ਇਹ ਚੋਂ ਛੋੜ ਹੀ ਹੋਣੀ ਬਸ 100 ਰੁਪਈਆ ਵਾਲੀ, 200 ਹੋਣੀ ਬਸ।
ਠੀਕ ਹੈ ਜੀ।
ਜਿਆਦਾ ਵਾਧਾ ਵਾਲਾ ਕੰਮ ਨਾ, ਕੱਟੀ ਮਗਰ ਜੇ ਵੇਖੋ, ਥਣ ਚੱਡੇ ਸਾਰੀ ਝੋਟੀ ਸਾਫ ਹੈ।
ਮਗਰ ਇਹਦੇ ਕੱਟੀ ਆ,
ਹਾਂ ਵੇਖੋ,
ਸੱਜਰ ਝੋਟੀ ਸੂਈ ਆ ਤੇ ਥੱਲਿਆਂ ਵੀ ਸਫਾਈ ਆ।
ਹਾਂ
ਤੇ ਹੁਣ ਜਿਹੜੀ ਆ ਗਈ ਦੂਸਰੇ ਨੰਬਰ ਤੇ,
ਇਹਦਾ ਕੱਟਾ ਜੀ। ਹਾਂ, ਲਾ ਲਓ ਕੋਈ ਦੋਵਾਂ ਦਾ ਲਾ ਲੇ, ਕੋਈ ਢਾਈਆਂ ਲਾ ਲੇ।
ਥੋੜਾ ਉੱਚਾ ਬੱਚਾ ਹੈ ਇਹਦਾ।
ਹਾਂ, ਬਹੁਤਾ ਵੀ ਨਹੀਂ ਭਾਜੀ ਉੱਚਾ ਤਾਂ ਹੈ, ਛੋਟਾ ਹੀ ਹੈ।
ਠੀਕ ਆ। ਕਿੰਨਾ ਦੁੱਧ ਇਹਦੇ ਕੋਲ ਹੈਗਾ ਪੱਕਾ?
ਦੁੱਧ ਕੋਲ 7 ਕਿਲੋ ਜੀ ਪੱਕਾ, ਲੀਟਰ ਮਾਰ ਕੇ। ਇਹਨੂੰ ਮਹੀਨਾ ਇੱਕ ਬਣੀ ਨੂੰ ਦੱਸਿਆ ਹੋਇਆ ਵਾ, ਪਰ ਆਪਾਂ ਚੱਕ ਚੁੱਕ ਨਹੀਂ, ਤੁਹਾਨੂੰ ਪਤਾ ਮਹੀਨੇ ਦੀ ਕਿੱਥੋਂ ਹੋਣੀ ਆ।
ਅੱਛਾ, ਠੀਕ ਆ। ਆਹੋ
2.5 ਕੁ ਮਹੀਨੇ ਦੋਵਾਂ ਦੇ ਲੱਗ ਜਾ ਕੇ ਸੂਈ ਵੀ ਹੈਗੀ ਢਾਈਆਂ ਦੀ ਤੇ ਮਹੀਨਾ ਕੁ ਬਣੀ ਨੂੰ ਵੀ ਹੋ ਗਿਆ ਜੀ।
ਠੀਕ ਹੈ, ਤੋਰ ਦੋ ਫਿਰ ਇਹਨਾਂ ਨੂੰ।
ਹਾਂ, ਕੱਦ ਕਾਠ ਵੇਲੋ ਕਿੱਡੀ ਵੱਡੀ ਮੱਝ ਏ। ਮੱਝ 13-14 ਕਿਲੋ ਦੁੱਧ ਭਰਿਆ ਸੀ ਸੱਜਰ ਨੇ,
ਠੀਕ ਹੈ।
ਪੂਰੇ ਵਜਨ ਵਾਲੀ ਜੇ ਵੇਲੋ।
ਬਾਕੀ ਇਹ ਵੀ ਕੱਦ ਵਜਨ 'ਚ ਇਹ ਵੀ ਚੰਗੀ ਆ। ਬਾਕੀ ਜਿਹੜਾ ਤਾਜ਼ੀ ਸੂਈ ਆ ਉਦੋਂ ਦੁੱਧ ਇਹਨੇ ਚੰਗਾ ਕੱਢਿਆ ਹੋਣਾ, ਜਿਹੜੇ ਹਿਸਾਬ ਨਾਲ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ 'ਚ। ਬਾਕੀ ਹੁਣ ਵੀ ਗਾੜੀ ਮੌਸਮ ਚੰਗਾ ਆਉਂਦਿਆ ਵਾ।
ਉਹਨੇ ਭਾਈ ਜਿਹਨਾਂ ਕੋਲ ਲਈ ਆ, ਦੂਜਾ ਸੂਆ ਗਾਂ ਤੀਜੇ ਸੂਏ ਬਣੀ, ਦੂਜਾ ਸੂਆ ਵਾ।
ਮਿਲਕ ਵੇਨ ਵੀ ਚੰਗੀ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਠੀਕ ਆ,
ਉਹਦੇ ਨਾਲ 1.5 ਪੌਣੇ 2 ਮਹੀਨੇ ਬਣ ਜਾਂਦੀ ਉਸੇ ਵੇਲੇ।
ਠੀਕ ਆ।
ਹਾਂ,
ਤੇ ਇਹਦਾ ਫਿਰ ਮੁੱਲ
ਇਹ ਭਾਈ ਹਾਂ ਨਾ ਦੇਵਾਂਗੇ 53,000 ਦੀ।
53 ਦੀ ਕਿ ਕਰ ਦਈਏ ਵਿੱਚੋਂ ਛੋਟ ਛਾਟ?
ਹਾਂ, ਬਾਕੀ ਕਰਾ ਲਓ ਛੋੜ ਜੋ ਕਰਾਉਣੀ, ਮੈਂ ਕੀ ਕਰਾਉਣੀ ਜੀ, ਕਰਾ ਲਓ।
ਆਪ ਹੀ ਕਰ ਦੋ।
52,000 ਦੀ ਭਾਈ ਇਹ ਵੀ ਦੇਵਾਂਗੇ ਹਾਂ ਨਾ ਹੀ।
ਅੱਛਾ,
ਕੱਦ ਕਾਠ ਵਾਲੀ ਮਹੀਂ ਵੱਡੀ ਹੈ ਭਾਈ, 2 ਨੰਬਰ 'ਚ 45 46 ਦੀ 2 ਨੰਬਰ 'ਚ ਇਹਦੇ।
ਬਾਕੀ ਇਹ ਆ ਵੀ ਚਲੋ ਮਗਰ ਕੱਟਾ ਵੀ ਆ ਤੇ ਮਿਲਦੀ ਕੱਟੇ ਤੇ ਦੋਵੇਂ ਟਾਈਮ।
ਹਾਂ, ਕੱਟੇ ਤੋਂ ਬਿਨਾਂ ਨਹੀਂ ਮਿਲਦੀ, ਕੱਟੇ ਨਹੀਂ।
ਠੀਕ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੋਕੜ ਗੱਭਣ, ਚੈੱਕ ਪਾਸ।
ਇਹਦੀ ਵੀਡੀਓ ਬਣਾਈ ਜੇ, ਚੈੱਕ ਪਾਸ ਜੇ।
ਠੀਕ ਆ,
ਇਹਨੂੰ 15 ਤਰੀਕ ਤੋਂ 6ਵਾਂ ਮਹੀਨਾ ਲੱਗਾ ਜੇ, ਆਹ ਜਿਹੜੀ 15 ਤਰੀਕ ਲੰਘ ਪਰਸੋਂ ਚੌਥ ਦੀ।
ਤੋ ਠੀਕ ਆ, ਤੋਰ ਦੋ ਫਿਰ ਇਹਨੂੰ।
ਹਾਂਜੀ, ਵੇਖੋ ਤੁਸੀਂ,
ਛੇਵਾਂ ਮਹੀਨਾ ਜਿਹੜਾ ਇਹਨਾਂ ਲੱਗ ਗਿਆ ਵਾ। ਬਾਕੀ ਆਹ ਦੇਖ ਸਕਦੇ ਮਿਲਕ ਵੇਨ ਇਹਦੀ ਵੀ ਚੰਗੇ।
ਇਹ ਵੀ ਭਾਈ 13-14 ਕਿਲੋ ਵਾਲੀ ਜੇ।
ਵੱਡੀ ਮੱਝ ਵੀ ਨਹੀਂ, ਛੋਟੀ ਮੱਝ ਹੈਗੀ। ਫੜ।
ਬਾਕੀ ਕੱਦ ਵਜਨ ਦੀ ਇਹ ਵੀ ਚੰਗੀ ਆ, ਬੇਲ ਜਿਹੜੀ ਕਾਫੀ ਲੰਮੀ ਹੈ ਮੱਝ ਦੀ, ਨੋਰਮਲ ਮੱਝਾਂ ਨਾਲ ਥੋੜੀ ਲੰਬਾਈ 'ਚ ਆ। ਤੇ ਬਾਕੀ ਇਹਨੇ ਵੀ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਊਗਾ।
ਭਾਈ ਇਹ ਵੀ 14-15 ਕਿਲੋ ਕੱਢੇ ਦੁੱਧ, ਡੇਅਰੀ ਚੋਂ ਮੱਝ ਆਈ ਇਹ ਵੀ ਕਿਹੜੀ ਉਦਾਂ ਹੀ ਆਈ।
ਡੇਅਰੀ ਦੀ ਮੱਝ ਆ ਜਿਹੜੀ ਇਹ ਵਾਲੀ।
ਚੱਲ।
ਤੇ ਇਹਦਾ ਫਿਰ ਮੁੱਲ?
ਇਹਦਾ ਭਾਈ ਹੁਣ ਮੁੱਲ ਜੋ ਵੀ ਹੁਣ ਕਹੋ ਦਿੰਦੇ, ਆਪਾਂ ਪਾਏ 60,000 ਦੋ ਘੱਟ, ਉਹ ਦੇ ਦਾਂਗੇ 55 ਦੀ।
ਹਾਂਜੀ, 55,000 ਦੀ ਦੇ ਦੋਗੇ।
ਹਾਂ, 55,000 ਦੀ ਭਾਈ ਦੇਵਾਂਗੇ।
ਤੇ ਦੁੱਧ ਕਿੰਨਾ?
ਦੁੱਧ ਕੋਲ 5 ਕਿਲੋ ਐ ਦਹੀਂ ਕੰਡੇ ਵਾਲਾ ਦੁੱਧ ਖੜੀ ਮਿਣ ਕੇ ਕੋਈ ਦੋ ਡੰਗ, ਕੋਈ ਭੂਰ ਛੱਟਾ, ਕੋਈ ਥਣ ਘਾਟ ਵੱਧ ਹੋਵੇ, ਜ਼ਿੰਮੇਵਾਰੀ ਆਪਣੀ ਫੁੱਲ ਦੀ।
ਠੀਕ ਹੈ। ਤੇ ਬਾਕੀ 5-6 ਮਹੀਨਿਆਂ ਦੀ ਗੱਭਣ ਆ ਜਿਹੜੀ ਹੈ ਨਾ, ਪੰਜਾਂ।
ਛੇਵਾਂ ਮਹੀਨਾ 15 ਤਰੀਕ ਤੋਂ ਲੱਗਾ ਜਿਹਨੂੰ। ਇਹ ਆਪਾਂ 56,000 ਦੀ, 55 ਦੀ ਹਾਂ ਨਾ ਦੇਵਾਂਗੇ।
ਠੀਕ ਹੈ, 55 ਦੀ ਜਿਹੜੀ ਕਹਿੰਦੇ ਕਿ ਦੇ ਦੇਣ।
ਬਾਕੀ ਮੌਕੇ ਤੇ ਹੋਰ ਕੋਈ 2-400 ਤਾਂ ਹੋ ਜਾਊਗਾ।
ਠੀਕ ਹੈ ਜੀ।
ਹਾਂ,
ਤੇ ਹੁਣ ਇੱਕ ਆਹ ਗੱਭਣ ਤਿਆਰ ਆ ਹਨਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਗੱਬਨ ਜੀ। ਇਹ ਭਾਈ ਹੁਣ ਸੂਆ ਘਰ ਵਾਲੇ ਦੂਜਾ ਆਂਦੇ ਸੂਣੀ, ਪਰ ਮੈਂ ਨਾ ਤੀਜਾ ਸੂਣੀ ਉਹਦੇ ਦੂਜੇ, ਪਰ ਮੈਂ ਨਾ ਤੀਜੇ ਆ।
ਠੀਕ ਹੈ,
ਤੇ ਇਹ ਵੀ ਦੁੱਧ 12-13 ਕਿਲੋ ਵਾਲੀ ਆ। ਚਲੋ 10 ਕਿਲੋ ਤੇ ਆਰਾਮ ਨਾਲ ਦੇਈ ਜਾਊਗੀ ਨਾ।
ਠੀਕ ਹੈ। ਤੋਰ ਦੋ ਫਿਰ ਇੱਕ ਵਾਰੀ ਨੂੰ। ਬਾਕੀ ਥੱਲਿਓਂ ਚੰਗੀ ਭਰਨ ਦੀ ਆ ਉਤਰਾ,
ਇਹ ਲੈ ਨੇ 2-3 ਦਿਨ ਭਾਈ ਇਹਨੇ।
ਜਿਹਨੇ 2-4 ਦਿਨ ਲੈ ਜਾਣੇ ਆ। ਲੈ ਜਾਓ ਇੱਕ ਵਾਰੀ ਅੰਦਰ ਨੂੰ, ਸਿੱਧੀ ਤੋਰ ਦਿਓ ਥੋੜੀ।
ਅੱਲਾ ਤੱਕ ਤੇ ਲੱਗੀ ਜਾਂਦੀ
ਆਹ ਦੇਖ ਸਕਦੇ ਜੀ, ਤੋਰ ਦਿਓ, ਤੋਰ ਦਿਓ ਇੱਕ ਵਾਰੀ ਥੋੜੀ ਜੀ।
ਹਟਾ।
ਬਾਕੀ ਅੱਜ ਮੱਝਾਂ ਚਲੋ ਅੰਦਰ ਵੀ ਚੰਗੇ ਕੱਦ ਕਾਠ ਵਾਲੀਆਂ ਬੱਝੀਆਂ, ਉਹਦੇ ਕਰਕੇ ਅੰਦਰੋਂ ਮੁੜਦੀ ਨਹੀਂ ਮੱਝ ਜਿਹੜੀ। ਬਾਕੀ ਇਹ ਵੀ ਚੰਗੀ ਤਿਆਰ ਹੋਣੀ ਆ ਸੂਣ ਤੱਕਰ। ਤੇ ਇਹਦਾ ਫਿਰ ਮੁੱਲ?
ਇਹ ਵੀ ਦੇ ਦਾਂਗੇ 56 ਦੀ ਭਾਈ।
56,000 ਦੀ।
ਹਾਂ, ਬਾਕੀ ਸੋਹਣੀ ਆ, ਢਿੱਲਾ ਢੁੱਲਾ ਸਭ ਕੱਢਣੀ ਆ, ਬੰਦ ਚੰਗੀ ਚੰਗੀ ਥੱਲੇ ਜਾਣੀ ਹੈ।
ਤੇ ਬਾਕੀ ਕਰ ਦੋਗੇ ਵਿੱਚੋਂ ਛੋਟ ਛਾਟ?
ਛੋੜ ਕਰ 55,000 ਦੀ ਭਾਈ, ਹਾਂ ਨਹੀਂ ਦਵਾਂਗੇ ਵੀ।
ਅੱਛਾ, 55 ਦੀ ਦੇ ਦੇਣੀ ਆ।
ਹਾਂ,
ਠੀਕ ਹੈ। ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ
ਬਾਕੀ ਆਪਣਾ ਚੋ ਚਵਾ ਕੇ ਚੈੱਕ ਮੇਰੀ ਪਾਸ ਦੀ 5 ਦਿਨਾਂ ਦਾ ਗਰੰਟੀ ਹੈ, ਚੈੱਕ ਪਾਸ ਦੀ।
5 ਦਿਨਾਂ 'ਚ ਕੁਝ।
ਕੋਈ 10 ਨੂੰ 15 ਲਾਵੇ, ਮੁੜ ਕੇ ਮੇਰੀ ਕੋਈ ਗਰੰਟੀ ਨਹੀਂ ਭਾਈ, ਸਿੱਧੀ ਗੱਲ।
ਠੀਕ ਆ, ਠੀਕ ਹੈ।
ਹਾਂ, ਸਾਡੀ ਕੋਈ ਵੀਡੀਓ ਬਣੀ ਪਈ ਆ, ਚੈੱਕ ਡਾਕਟਰ ਤੋਂ ਕਰਾਈ ਆ।
ਤੇ ਬਾਕੀ ਜੋ ਵੀ ਠੀਕ ਆ।
ਸਾਡੀ ਵੀਡੀਓ ਤੋਂ ਨਾ ਕੋਈ ਰਵੇ, ਆਪਣੇ ਘਰ ਜਾ ਕੇ ਚੈੱਕ ਕਰਾ ਲਏ ਫਿਰ ਬਸ।
ਹਾਂਜੀ, ਆਪਣੀ ਚੈੱਕ ਕਰਾ ਲਈ ਹਨਾ ਜਾ ਕੇ।
ਉਹ ਆਹੀ ਸਾਡੀ ਵੀਡੀਓ ਤੋਂ ਆਖੇ ਵੀ ਨਹੀਂ ਮੁੜ ਕੇ ਭਾਈ ਕੋਈ ਉੱਚੇ ਨੀਵੇਂ ਥਾਂ 100 ਡੰਗਰ ਦਾ ਵਾਧਾ ਘਾਟਾ ਹੋ ਜਾਂਦਾ।
ਹਾਂਜੀ ਹਾਂਜੀ, ਬਾਕੀ ਆਪਣੀ ਸਮਝ ਨਾਲ ਵੇਖ ਚਾਖ ਕੇ ਕਰੋ ਜੀ।
ਪੱਖਾ ਚਲਾ ਓਏ।